ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿਹੜੀ ਆਪਾਂ ਪਾਣੀ ਲਾਉਣ ਤੋਂ ਬਾਅਦ ਆਪਣੀ ਕਣਕ ਦੇ ਉੱਪਰ Atlantis ਦਵਾਈ ਕੀਤੀ ਸੀ, ਅੱਜ ਉਹਦੇ ਬਾਰੇ ਆਪਾਂ ਤੁਹਾਨੂੰ ਰਿਜ਼ਲਟ ਦਿਖਾਉਣਾ ਵੀ ਉਹਦਾ ਰਿਜ਼ਲਟ ਆਪਾਂ ਨੂੰ ਕਿੰਨਾ ਕੁ ਮਿਲਿਆ, ਕਿਉਂਕਿ ਕਾਫੀ ਵੀਰ ਉਹ ਕਹਿ ਰਹੇ ਵੀ ਸਾਡਾ ਜਿਹੜਾ ਗੁੱਲੀ ਡੰਡਾ ਖਤਮ ਨਹੀਂ ਹੋਇਆ ਤੇ ਪਾਣੀ ਲਾਉਣ ਤੋਂ ਬਾਅਦ ਕਿਹੜੀ ਦਵਾਈ ਕਰੀਏ, ਤੇ Atlantis ਦੇ ਰਿਜ਼ਲਟ ਬਾਰੇ ਪੁੱਛ ਰਹੇ ਸੀ। ਵੈਸੇ ਤਾਂ ਕਿਸਾਨ ਭਰਾ ਇਹਨੂੰ ਕਾਫੀ ਤਰ੍ਹਾਂ ਆਪਣਾ ਯਾਨੀ ਕਾਫੀ ਸਾਲਾਂ ਤੋਂ ਕਿਸਾਨ ਵੀਰ ਵਰਤ ਰਹੇ ਆ। ਕਈ ਜਗ੍ਹਾ ਤਾਂ ਆਪਾਂ ਨੂੰ ਇਹਦੇ ਰਿਜ਼ਲਟ ਚੰਗੇ ਮਿਲ ਜਾਂਦੇ, ਕਈ ਜਗ੍ਹਾ 'ਤੇ ਆਪਾਂ ਨੂੰ ਰਿਜ਼ਲਟ ਇਹਦੇ ਚੰਗੇ ਨਹੀਂ ਮਿਲਦੇ। ਸੋ ਪੂਰੀ ਗੱਲਬਾਤ ਕਰਦੇ, ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ, ਪੇਜ ਨੂੰ ਲਾਈਕ ਤੇ ਫੋਲੋ ਕਰਦੇ, ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਕਿਸਾਨ ਭਰਾ, ਜਿਹੜੀ Atlantis ਦਵਾਈ ਹੈ ਕਾਫੀ ਜ਼ਿਆਦਾ ਜਿਹੜਾ ਸਖਤ ਨਦੀਨਨਾਸ਼ਕ ਹੈ, ਜਿੱਥੇ ਗੁੱਲੀ ਡੰਡੇ 'ਤੇ ਕਾਫੀ ਜ਼ਿਆਦਾ ਪ੍ਰਭਾਵ ਪਾਉਂਦਾ, ਉਹਦੇ ਨਾਲ ਨਾਲ ਕਣਕ ਦੇ ਉੱਪਰ ਵੀ ਜਿਹਦਾ ਕਾਫੀ ਜ਼ਿਆਦਾ ਜਿਹੜਾ ਯਾਨੀ ਕਿ ਝਟਕਾ ਦੇਖਣ ਨੂੰ ਮਿਲਦਾ। ਜਿਵੇਂ ਤੁਸੀਂ ਸਾਹਮਣੇ ਦੇਖ ਹੀ ਰਹੇ ਬਈ ਜਿੱਥੇ ਦਵਾਈ ਆਪਾਂ Atlantis ਦਵਾਈ ਕੀਤੀ, ਇਹਦਾ ਆਪਾਂ ਨੂੰ ਫਾਇਦਾ ਵੀ ਹੋ ਜਾਂਦਾ ਤੇ ਨੁਕਸਾਨ ਵੀ। ਫਾਇਦਾ ਇਹਦਾ ਹੁੰਦਾ ਬਈ ਕਈ ਵਾਰ ਆਪਣੀ ਜਿਹੜੀ ਕਣਕ ਹੁਣ ਇੱਥੇ ਜਾ ਕਿੰਨਾ ਦੇਖੋ ਜ਼ਿਆਦਾ ਝਟਕਾ ਲੱਗਾ, ਪਰ ਇਹ ਉਹਦੇ ਨਾਲ ਨਾਲ ਇਹਨੇ ਬੂਟੇ ਨੇ ਦੇਖੋ ਫੋੜ ਕਿੰਨੀ ਜ਼ਿਆਦਾ ਕੀਤੀ ਆ। ਇੰਨੀ ਫੋੜ ਵੈਸੇ ਨੈਚੁਰਲ ਇਹਨੇ ਨਹੀਂ ਕਰਨੀ, ਕਿਉਂਕਿ ਇਹਨੇ ਉੱਪਰ ਝਟਕਾ ਹੀ ਇੰਨਾ ਜ਼ਿਆਦਾ ਦਿੱਤਾ ਕਿ ਉੱਪਰੋਂ ਜਿਹੜਾ ਬਿਲਕੁਲ ਇਹਦੀ ਗਰੋਥ ਰੁਕ ਗਈ ਤੇ ਥੱਲਿਓਂ ਜਿਹੜਾ ਫਟਾਰਾ ਇਹਨੇ ਕਾਫੀ ਜ਼ਿਆਦਾ ਕੀਤਾ। ਆਹ ਦੇਖੋ ਕਾਫੀ ਜ਼ਿਆਦਾ ਜਿਹੜਾ ਇਹਦੇ ਨਾਲ ਫਟਾਰਾ ਵੀ ਕਾਫੀ ਜ਼ਿਆਦਾ ਕੜਕਣਾ ਹੁੰਦਾ, ਪਰ ਇਹ ਗਰੋਥ ਕਾਫੀ ਜ਼ਿਆਦਾ ਰੋਕਦੀ ਆ। ਮੇਨ ਆਪਾਂ ਗੱਲ ਕਰਨੀ ਵੀ ਗੁੱਲੀ ਡੰਡੇ 'ਤੇ ਇਹਦਾ ਕਿੰਨਾ ਕੁ ਆਪਾਂ ਨੂੰ ਜਿਹੜਾ ਰਿਜ਼ਲਟ ਮਿਲਿਆ। ਆਹ ਤੁਸੀਂ ਦੇਖੋ ਕਿਸਾਨ ਭਰਾਵੋ, ਆਹ ਹੁਣ ਬੂਟਾ ਅੱਧਾ ਬੂਟਾ ਤਾਂ ਬਿਲਕੁਲ ਸੁੱਕ ਗਿਆ ਤੇ ਆਹ ਪੀਲਾ ਜਿਹਾ ਹੋ ਕੇ ਰੁਕਿਆ ਹੋਇਆ ਆਹ ਕਾਫੀ ਜ਼ਿਆਦਾ, ਜਾਣੀ ਕਿ ਇਹ ਤੁਸੀਂ ਦੇਖ ਹੀ ਰਹੇ ਜੇ, ਜਿਹੜਾ ਛੋਟਾ ਗੁੱਲੀ ਡੰਡਾ ਜਿਹੜਾ ਜਾਣੀ ਕਿ ਪਾਣੀ ਤੋਂ ਬਾਅਦ ਉੱਗਦਾ, ਉਹ 'ਤੇ ਕਾਫੀ ਜ਼ਿਆਦਾ ਚੰਗਾ ਰਿਜ਼ਲਟ। ਜਿੰਨੇ ਜ਼ਿਆਦਾ ਬੂਟੇ ਵੱਡੇ ਹੁੰਦੇ ਆ, ਜਿਹਦੇ ਉੱਪਰ ਦਵਾਈ ਪ੍ਰੋਪਰ ਪੈ ਜਾਂਦੀ, ਉਹਦਾ ਬੂਟਾ ਬਿਲਕੁਲ ਖਤਮ ਹੋ ਜਾਂਦਾ। ਹੁਣ ਜਿਵੇਂ ਤੁਸੀਂ ਆਹ ਦੇਖੋ, ਆਹ ਸਾਹਮਣੇ ਦੇਖ ਰਹੇ, ਆਹ ਬਿਲਕੁਲ ਬੂਟਾ ਸੁੱਕ ਚੁੱਕਾ। ਕਾਫੀ ਜ਼ਿਆਦਾ ਇੱਦਾਂ ਦੇ ਆਹ ਬੂਟੇ 'ਤੇ ਬਿਲਕੁਲ ਰਿਜ਼ਲਟ ਨਹੀਂ ਮਿਲਿਆ। ਇੱਧਰ ਵੀ ਤੁਸੀਂ ਦੇਖ ਸਕਦੇ ਜੀ। ਆਵੇ ਜੇਕਰ ਆਪਾਂ ਗੱਲ ਕਰੀਏ ਵੀ ਇੱਕ ਵਾਰ ਜਦੋਂ ਆਪਾਂ Atlantis ਦੀ ਦਵਾਈ ਜਿਹਦੀ ਸਪਰੇਅ ਕਰ ਦਿੰਦੇ ਆ, ਇੱਕ ਵਾਰ ਤਾਂ ਜਿਹੜਾ ਗੁੱਲੀ ਡੰਡਾ ਇਹਨੂੰ ਥੱਲੇ ਵਾੜ ਦਿੰਦੀ, ਯਾਨੀ ਕਿ ਕਣਕ ਆਪਣੀ ਉੱਪਰ ਚੜ੍ਹ ਆਉਂਦੀ ਆ ਤੇ ਗੁੱਲੀ ਡੰਡੇ ਦੀ ਬਿਲਕੁਲ ਗਰੋਥ ਰੋਕ ਦਿੰਦੀ ਆ, ਤੇ ਉਹਦੇ ਨਾਲ ਨਾਲ ਕਣਕ ਨੂੰ ਵੀ ਕਾਫੀ ਜ਼ਿਆਦਾ ਝਟਕਾ ਲੱਗਦਾ। ਪਰ ਇਹਦੇ ਨੂੰ ਜਦੋਂ ਵੀ ਆਪਾਂ ਵਰਤਣਾ, ਬਿਲਕੁਲ ਸਾਵਧਾਨੀ ਨਾਲ ਵਰਤਣਾ। ਜੇਕਰ ਆਪਾਂ ਇਹਦੀ ਖੇਤ ਦੇ ਵਿੱਚ ਓਵਰਆਲ ਰਿਜ਼ਲਟ ਦੀ ਗੱਲ ਕਰੀਏ, ਜਿਵੇਂ ਤੁਸੀਂ ਸਾਹਮਣੇ ਦੇਖ ਵੀ ਰਹੇ ਜੇ ਰਿਜ਼ਲਟ ਕਿੱਦਾਂ ਦੇ ਆਏ ਆ, ਯਾਨੀ ਕਿ ਪੰਦਰਾਂ ਤੋਂ ਵੀਹ ਪਰਸੈਂਟ ਆਪਾਂ ਸੌ ਦੇ ਵਿੱਚੋਂ ਪੰਦਰਾਂ ਤੋਂ ਵੀਹ ਪਰਸੈਂਟ ਜਿਹੜਾ ਗੁੱਲੀ ਡੰਡਾ ਉਹ ਬਿਲਕੁਲ ਖਤਮ ਇਹਨੇ ਕੀਤਾ ਹੈ, ਤੇ ਦਸ ਪੰਦਰਾਂ ਪਰਸੈਂਟ ਜਿਹੜੀ ਉਹਦੀ ਉਹ ਪੀਲਾ ਜਿਹਾ ਪੈ ਕੇ ਖੜ੍ਹ ਗਿਆ ਹੈ, ਤੇ ਬਾਕੀ ਲਗਭਗ ਸੱਤਰ ਅੱਸੀ ਪਰਸੈਂਟ ਗੁੱਲੀ ਡੰਡਾ ਉੱਦਾਂ ਹੀ ਉਹਦੀ ਗਰੋਥ ਰੁਕੀ, ਜਾਣੀ ਕਿ ਨੀਵਾਂ ਹੋ ਗਿਆ, ਪਰ ਉਹ ਦੁਬਾਰਾ ਜਿਹੜਾ ਤੁਸੀਂ ਦੇਖ ਰਹੇ ਫਟਾਰਾ ਵੀ ਕਰ ਰਿਹਾ। ਆਹ ਦੇਖੋ, ਆਹ ਹੁਣ ਗੁੱਲੀ ਡੰਡਾ ਫੋੜ ਵੀ ਕਰ ਰਿਹਾ।
ਤੇ ਇਦਾਂ ਦੇ ਕਿਸਾਨ ਭਰਾ ਇਹਦੇ ਰਿਜ਼ਲਟ ਆਏ ਆ। ਤੇ ਜੇਕਰ ਆਪਾਂ ਇਹਦੀ ਵਰਤੋਂ ਦੀ ਗੱਲ ਕਰੀਏ ਵੀ ਕਿੰਨੀ ਡੋਜ਼ ਪਾਈ ਸੀ, ਜੇਕਰ ਤੁਸੀਂ ਹੋਰ, ਕਿਉਂਕਿ ਦਵਾਈ ਦਾ ਆਪਾਂ ਨੂੰ ਕੋਈ ਵੀ ਜ਼ਿਆਦਾ ਰਿਜ਼ਲਟ ਚੰਗੇ ਨਹੀਂ ਦੇਖਣ ਨੂੰ ਮਿਲਦੇ। ਜੇਕਰ ਆਪਣੇ ਖੇਤ 'ਚ ਗੁੱਲੀ ਡੰਡਾ ਜ਼ਿਆਦਾ ਹੈ ਤੇ ਇਹਦੇ ਨਾਲ ਆਪਾਂ ਜਿਹੜਾ ਗਰੋਥ ਗੁੱਲੀ ਡੰਡੇ ਦੀ ਘਟਾ ਸਕਦੇ ਹਾਂ, ਰੋਕ ਸਕਦੇ ਹਾਂ, ਜਿਹਦੇ ਨਾਲ ਆਪਣਾ ਗੁੱਲੀ ਡੰਡਾ ਉੱਪਰ ਜਿਹੜਾ ਚੜ੍ਹ ਜਾਂਦਾ ਕਣਕ ਦੇ, ਉਹ ਜਿਹੜਾ ਰੁਕ ਜੂਗਾ। ਪਰ ਉਹਦੇ ਨਾਲ ਨਾਲ ਇਹ ਝਟਕਾ ਵੀ ਕਾਫੀ ਜ਼ਿਆਦਾ ਕਣਕ ਨੂੰ ਮਾਰਦੀ ਆ। ਇਸ ਲਈ ਕਿੱਲੇ ਦੀ ਦਵਾਈ ਤੁਸੀਂ ਜਾਣੀ ਕਿ ਅੱਠ ਕਨਾਲਾਂ ਦਾ ਕਿੱਲਾ ਹੁੰਦਾ ਤਾਂ ਨੌ ਕਨਾਲਾਂ ਦੇ ਵਿੱਚ ਕਿੱਲੇ ਦੀ ਦਵਾਈ ਕਰੋ, ਉਹਦੇ ਨਾਲ ਥੋੜ੍ਹਾ ਝਟਕਾ ਕਣਕ ਨੂੰ ਘੱਟ ਲੱਗੂਗਾ। ਜੇਕਰ ਤੁਸੀਂ Atlantis ਦਵਾਈ ਕਰਨੀ ਆ ਤਾਂ ਨਾਲ ਟੋਪ ਇੱਕ ਇੱਦਾਂ ਇੱਕ ਜਾਂ ਦੋ ਪੈਕਟ ਜ਼ਰੂਰ ਮਿਕਸ ਕਰ ਲਿਓ। ਅਤੇ ਆਪਣੀ ਜ਼ਮੀਨ ਜਿਹੜੀ ਆ ਉਹ ਥੋੜ੍ਹੀ ਥੋੜ੍ਹੀ ਆਪਾਂ ਨੂੰ ਉੱਪਰੋਂ ਚਿੱਟੀ ਨਜ਼ਰ ਆਉਣੀ ਚਾਹੀਦੀ, ਮਾੜੀ ਮੋਟ, ਜਾਣੀ ਕਿ ਪੈਰ ਬਿਲਕੁਲ ਨਾ ਖੁੱਭਦਾ ਹੋਵੇ ਤੇ ਫੇਰ ਕਣਕ 'ਤੇ ਝਟਕਾ ਬਹੁਤ ਘੱਟ ਮਾਰਦੀ ਹੈ। ਜਿੱਥੇ ਡਬਲ ਦਵਾਈ ਪੈ ਜਾਂਦੀ, ਜਾਣੀ ਕਿ ਡਬਲ ਫੁਹਾਰਾ ਵੱਜਦਾ, ਜਿਵੇਂ ਤੁਸੀਂ ਦੇਖੋ ਇੱਥੇ ਡਬਲ ਫੁਹਾਰਾ ਵੱਜਾ, ਜਿੱਥੇ ਦੂਹਰੀ ਦਵਾਈ ਹੋ ਜਾਂਦੀ ਉੱਥੇ ਜ਼ਿਆਦਾ ਝਟਕਾ ਲੱਗਦਾ ਤੇ ਇੱਧਰ ਕਣਕ ਦੀ ਗਰੋਥ ਵਧੀਆ, ਜਾਣੀ ਕਿ ਵਿੱਚ ਵਿੱਚ ਆਪਣੀ ਕਣਕ ਨੂੰ ਉੱਚੀਆਂ ਨੀਵਾਂ ਕਰ ਦੂ। ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਅੱਠ ਸੌ ਛੱਬੀ ਵੈਰਾਈਟੀ ਆ ਤੇ ਜਿੱਥੇ ਜਿੱਥੇ ਕਣਕ ਨੂੰ ਝਟਕਾ ਲੱਗਾ, ਬਾਕੀ ਕਣਕ ਦੇ ਝਾੜ ਤੇ ਇਹਦੇ ਨਾਲ ਕੋਈ ਪ੍ਰਭਾਵ ਨਹੀਂ ਪੈਂਦਾ, ਕਣਕ ਫੋੜ ਵਧੀਆ ਕਰ ਜਾਂਦੀ ਆ। ਤੇ ਜਿਹੜੀ ਕਣਕ ਨੂੰ ਝਟਕਾ ਲੱਗਦਾ, ਜਿਵੇਂ ਤੁਸੀਂ ਦੇਖੋ ਬਈ ਆਹ ਪੱਤਾ ਝਟਕਾ ਲੱਗਾ ਤੇ ਆਹ ਪੱਤਾ ਜਿਹੜਾ ਕੁੰਜ ਜਿਹੀ ਬਣ ਕੇ ਸੱਪ ਵਾਂਗੂ ਜਿਹੜਾ ਉੱਪਰੋਂ ਲਹਿ ਜਾਣਾ ਤੇ ਥੱਲਿਓਂ ਵਧੀਆ ਜਿਹੜਾ ਪੱਤਾ ਨਿਕਲ ਆਉਣਾ। ਬਾਕੀ ਝਾੜ ਦੇ ਦਾ ਕੋਈ ਮਾੜਾ ਅਸਰ ਨਹੀਂ ਪੈਂਦਾ ਤੇ ਕੁਝ ਹੱਦ ਤੱਕ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰ ਸਕਦੇ ਹਾਂ ਤੇ ਇਹ ਤੋਂ ਜਿਹੜਾ ਥੋੜ੍ਹਾ ਬਹੁਤ ਆਪਾਂ ਰਿਜ਼ਲਟ ਲੈ ਸਕਦੇ ਹਾਂ। ਜੇਕਰ ਆਪਣਾ ਗੁੱਲੀ ਡੰਡਾ ਕਣਕ ਦੇ ਉੱਪਰ ਚੜ੍ਹ ਗਿਆ, ਕਣਕ ਦੇ ਬਰਾਬਰ ਗੁੱਲੀ ਡੰਡਾ, ਤਾਂ ਹੋਰ ਇਸ ਤੋਂ ਮੈਨੂੰ ਲੱਗਦਾ ਵੀ ਕਿ ਹੋਰ ਕੋਈ ਦਵਾਈ ਇੱਧਰ ਵਧੀਆ ਰਿਜ਼ਲਟ ਮਿਲਦਾ ਹੋਊ, ਜਾਂ ਫਿਰ ਆਪਾਂ ਜੇਕਰ ਆਪਣੀ ਕਣਕ ਪੈਂਤੀ ਚਾਲੀ ਦਿਨ ਦੀ ਤੇ ਫਿਰ ਆਪਾਂ ਅੰਬਰੀਵਾ ਦਵਾਈ ਦੀ ਵਰਤੋਂ ਕਰ ਸਕਦੇ, ਉਹਦਾ ਕਾਫੀ ਜ਼ਿਆਦਾ ਰਿਜ਼ਲਟ ਵਧੀਆ। ਇਹ ਸੀ ਕਿਸਾਨ ਭਰਾ ਜਿਹੜੇ ਕਿਸਾਨ ਵੀਰਾਂ ਨੇ Atlantis ਦਵਾਈ ਕਰਨੀ ਆ ਤੇ ਆਪਾਂ ਤੁਹਾਨੂੰ ਰਿਜ਼ਲਟ ਉਹਦਾ ਦਿਖਾ ਦਿੱਤਾ ਵੀ ਤੁਸੀਂ ਕਰਨੀ ਜਾਂ ਨਹੀਂ ਕਰਨੀ ਉਹ ਤੁਹਾਡੀ ਮਰਜ਼ੀ ਆ। ਇੰਨੇ ਕੁ ਰਿਜ਼ਲਟ ਇਹਦੇ ਵੀਹ ਕੁ ਪਰਸੈਂਟ, ਪੰਦਰਾਂ ਵੀਹ ਪਰਸੈਂਟ ਗੁੱਲੀ ਡੰਡਾ ਖਤਮ ਹੁੰਦਾ ਤੇ ਬਾਕੀ ਲਗਭਗ ਸੱਤਰ ਅੱਸੀ ਪਰਸੈਂਟ ਗੁੱਲੀ ਡੰਡਾ ਉੱਦਾਂ ਹੀ ਥੱਲੇ ਜ਼ਰੂਰ ਗਰੋਥ ਉਹਦੀ ਰੁਕ ਜਾਂਦੀ, ਪਰ ਜਦੋਂ ਆਪਾਂ ਦੂਜਾ ਜਾਂ ਤੀਜਾ ਪਾਣੀ ਲਾਉਣੇ ਫਿਰ ਉਹ ਕਣਕ ਤੋਂ ਉੱਪਰ ਹੁੰਦਾ, ਪਰ ਉਹਦਾ ਆਪਾਂ ਨੂੰ ਫਾਇਦਾ ਮਿਲ ਜਾਂਦਾ, ਓਨੇ ਟਾਈਮ ਤੱਕ ਆਪਣੀ ਜਿਹੜੀ ਕਣਕ ਹੈ ਉੱਪਰ ਚੜ੍ਹ ਜਾਂਦੀ ਆ। ਇਹਦਾ ਇੰਨਾ ਕੁ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲ ਜਾਂਦਾ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।